ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਨਾ ਮੈਂ ਬਣਾਉਣ ਲੱਗੀ ਸੀ, ਲਾਉਣ ਲੱਗੀ ਸੀ ਬਾਜੂ, ਨਾਲੇ ਤਾਂ ਆਪਾਂ ਮੋਢੇ ਦੇ ਨਾਲ ਬਾਜੂ ਅਟੈਚ ਕਰਨਾ ਤੁਹਾਨੂੰ ਦੱਸਦੇ ਹਾਂ, ਤੇ ਨਾਲੇ ਇਸ ਤਰ੍ਹਾਂ ਨਾ ਬੈਲ ਬਾਜੂ ਦਾ, ਬੈਲ ਨਹੀਂ, ਇਹਨੂੰ ਪਾਕਿਸਤਾਨੀ ਬਾਜੂ ਕਹਿੰਦੇ ਨੇ। ਬੈਲ ਤਾਂ ਉਹ ਹੁੰਦੀ ਹੈ ਜਿਹੜਾ ਅੱਗੇ ਆਪਾਂ ਕੱਟ ਕੇ ਲਾਉਨੇ ਆ ਰੇਬ ਕੱਪੜਾ, ਤੇ ਇਹ ਇਸ ਤਰ੍ਹਾਂ ਸਿੰਪਲ ਦੇ ਵਿੱਚ ਹੀ ਇੰਨੀ ਕੁ ਆਪਾਂ ਬੈਲ, ਇਹ ਆਪਣੀ ਮਰਜ਼ੀ ਹੈ, ਤੁਸੀਂ ਜ਼ਿਆਦਾ ਵੀ ਰੱਖ ਸਕਦੇ ਹੋ, ਤੇ ਪਰ ਆਪਾਂ ਘੱਟ ਰੱਖੀਏ, ਆਪਾਂ ਰੱਖੀਏ। ਤੁਹਾਨੂੰ ਮਿਣ ਕੇ ਦਿਖਾਉਂਦੇ ਆ ਤੇ ਨਿਸ਼ਾਨੀ ਵੀ। ਇਹਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਪਹਿਲਾਂ ਤੁਸੀਂ ਖੁੱਲੀਆਂ ਹੀ ਰੱਖ ਕੇ ਤੇ ਜਿੱਦਾਂ ਲੈਸ ਵਗੈਰਾ ਲਾ ਸਕਦੇ ਹੋ। ਇੱਥੋਂ ਆਪਾਂ ਸਾਢੇ ਕੁ ਛੇ ਦੇ ਉੱਤੇ ਤੱਕ ਆਪਾਂ ਬਣਾਈ ਆ। ਇਹਦਾ ਅੱਗੋਂ ਬਾਜੂ ਦਾ ਜਿਹੜਾ ਮੂਹਰੀ ਆ ਉਹ ਆਪਾਂ ਰੱਖੀ ਹੋਈ ਆ ਸਵਾ ਕੁ ਸੱਤ ਇੰਚ ਦੀ ਆ, ਤੇ ਸਵਾ ਸੱਤ ਇੰਚ ਦੀ ਤੁਸੀਂ ਇੱਥੇ ਨਿਸ਼ਾਨੀ ਲਾ ਲੈਣੀ ਆ ਇੰਨੀ ਕੁ, ਉਹ ਤੁਸੀਂ ਇੱਥੇ ਨਿਸ਼ਾਨੀ ਲਾ ਲੈਣੀ ਹੈ ਇੱਥੋਂ ਲੈ ਕੇ ਤੇ ਫਿਰ ਸਾਢੇ ਛੇ ਵਜੇ ਤੱਕ, ਸਾਢੇ ਛੇ ਇੰਚ ਤੱਕ ਤੁਸੀਂ ਨਿਸ਼ਾਨੀ ਲਾ ਲੈਣੀ ਇਸ ਤਰ੍ਹਾਂ ਕਰਕੇ, ਜਿੰਨੀ ਵੀ ਤੁਸੀਂ ਦਿਖਾਉਣੀ ਆ ਵੀ ਇੰਨੀ ਆਪਣੇ ਅੱਗੋਂ ਬੈਲ ਹੋਵੇ। ਫਿਰ ਹੁਣ ਐਵੇਂ ਖੁੱਲੀਆਂ ਬਾਹਾਂ ਪਾਉਣ ਦਾ ਚੱਲਿਆ ਟ੍ਰੈਂਡ। ਇਹਨੂੰ ਆਪਾਂ ਇੱਥੇ ਮੋਢੇ ਦੇ ਨਾਲ ਮੇਚ ਲੈਣਾ ਹੈਗਾ, ਇੱਥੇ ਨਿਸ਼ਾਨੀ। ਤੇ ਬਸ ਇਹ ਬੜਾ ਹੀ ਨਾ ਸੌਖਾ ਤੇ ਈਜੀ ਜਿਹਾ ਕੰਮ ਆ। ਇਸ ਤਰ੍ਹਾਂ ਨਿਸ਼ਾਨੀ ਆਪਾਂ ਲਾ ਲੈਣੀ ਉੱਪਰ ਤੱਕ ਦੀ, ਤੇ ਫਿਰ ਇਹ ਇਹਦੇ ਤੇ ਹੀ ਆਪਾਂ ਸਿਲਾਈ ਲਾ ਲੈਣੀ ਹੈ। ਇਦਾਂ ਦੀ ਆਪਣੀ ਬੈਲ ਯਾਨੀ ਕਿ ਪਾਕਿਸਤਾਨੀ ਬਾਜੂ ਨਾ ਬਣ ਕੇ ਤਿਆਰ ਹੋ ਜੂਗੀ। ਤੇ ਲੈਸ ਵਗੈਰਾ ਤੁਸੀਂ ਜਿਵੇਂ ਦੀ ਮਰਜ਼ੀ ਲਾ ਸਕਦੇ ਹੋ। ਤੇ ਇਹ ਆਪਾਂ ਸਿਲਾਈ ਲਾ ਕੇ ਤੇ ਫਿਰ ਤੁਹਾਨੂੰ ਆਪਾਂ ਨਾ ਮੋਢੇ ਦੇ ਨਾਲ ਅਟੈਚ ਕਰਨਾ ਦੱਸਦੇ ਹਾਂ। ਇਹਨੂੰ ਇੱਥੋਂ ਆਪਾਂ ਇੱਦਾਂ ਧਰ ਲੈਣਾ, ਇਹਨੂੰ ਮੋੜ ਕੇ ਦੋ ਤਿੰਨ ਵਾਰ ਤੁਸੀਂ ਪੱਕਾ ਕਰ ਲੈਣਾ। ਤੇ ਇੱਥੋਂ ਆਪਾਂ ਹੌਲੀ ਹੌਲੀ ਇਦਾਂ ਆਪਾਂ ਹੌਲੀ ਹੌਲੀ ਮੋੜ ਦੇਣਾ ਗਾ। ਹੁਣ ਨਾ ਖੁੱਲੀ ਬਾਂਹ ਦਾ ਹੀ ਜ਼ਿਆਦਾ ਰਿਵਾਜ ਚੱਲਿਆ ਹੋਇਆ, ਤੇ ਇਸ ਤਰ੍ਹਾਂ ਦੇ ਨਾਲ ਇਹ ਸਿੰਪਲ ਫਾਲਤੂ ਦਾ ਕੱਪੜਾ ਜਿਹੜਾ ਨਾ ਤੁਸੀਂ ਕੱਟ ਦੇਣਾ ਹੈ। ਇਸ ਤਰ੍ਹਾਂ। ਤੇ ਇੱਥੇ ਦੋ ਥੋੜੇ ਛੋਟੇ ਛੋਟੇ ਟੱਕ ਲਾ ਲਓਗੇ ਨਾ ਤਾਂ ਸੋਹਣੀ ਬਾਹਰ ਨਿਕਲ ਆਊਗਾ। ਇਸ ਤਰ੍ਹਾਂ ਦੇ ਨਾਲ ਆਪਣੀ ਬਾਜੂ ਬਣ ਕੇ ਤਿਆਰ ਹੋ ਜੂਗੀ। ਤੇ ਹੁਣ ਆਪਾਂ ਦੱਸਣਾ ਤੁਹਾਨੂੰ ਮੋਢੇ ਦੇ ਨਾਲ ਅਟੈਚ ਕਰਨਾ। ਆਹ ਵਾਲੀ ਆਪਾਂ ਤੁਹਾਨੂੰ ਪਹਿਲਾਂ ਅਟੈਚ ਕਰਕੇ ਦਿਖਾਵਾਂਗੇ। ਇਹ ਮੂਹਰਲਾ ਪਾਸਾ ਥੋੜੀ ਕੱਟ ਪਾਈ ਹੋਈ ਹੈ।
ਆਹ ਦੇਖੋ, ਇਸ ਤਰ੍ਹਾਂ ਆਪਾਂ ਮੇਚ ਲੈਣਾ, ਵੱਧ ਘੱਟ ਹੋਵੇ ਤੇ ਆਪਾਂ ਫਿਰ ਕਰ ਲਾਂਗੇ। ਠੀਕ ਹੈ ਜੀ। ਥੋੜੀ ਜੀ ਥੋੜੀ ਜੀ ਬਿਲਕੁਲ ਥੋੜੀ ਜੀ ਆਪਣੀ ਬਾਜੂ ਜਿਹੜੀ ਉਹ ਖੁੱਲੀ ਹੈ, ਉਹਨੂੰ ਆਪਾਂ ਕਰ ਲੈਂਦੇ ਹਾਂ ਹੁਣੀ। ਤੇ ਇਸ ਤਰ੍ਹਾਂ ਬਸ ਬਿਲਕੁਲ ਥੋੜੀ ਜੀ ਇਸ ਤਰ੍ਹਾਂ ਹੀ ਕਰਕੇ ਤੁਸੀਂ ਮੇਚ ਲੈਣਾ। ਠੀਕ ਹੈ। ਤੇ ਹੁਣ ਆਪਾਂ ਅਟੈਚ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਇਸ ਤਰ੍ਹਾਂ ਬਾਜੂ ਧਰ ਕੇ ਤੁਸੀਂ ਤੇ ਇਸ ਤਰ੍ਹਾਂ ਆਪਾਂ ਮੋਢਾ ਧਰ ਲਿਆ, ਇਹਨੂੰ ਇਹਦੇ ਵਿੱਚ ਦੀ ਵੀ ਇਸ ਤਰ੍ਹਾਂ ਫੜ ਕੇ ਕੱਢ ਲੈਣਾ ਹੈਗਾ। ਠੀਕ ਹੈ ਜੀ। ਸਿੱਧੀ ਬਾਜੂ ਨਹੀਂ, ਇਹਨੂੰ ਪੁੱਠੀ ਨਹੀਂ ਕਰਨਾ, ਤੇ ਵਿੱਚ ਦੀ ਕੱਢ ਕੇ ਇੱਧਰ ਆਪਾਂ ਕਮੀਜ਼ ਦੇ ਪੁੱਠੇ ਵਾਲੇ ਪਾਸੇ ਲੈ ਆਉਣਾ ਹੈਗਾ। ਤੇ ਇੱਥੇ ਆਪਾਂ ਲਿਆ ਕੇ ਆਹ ਵਾਲੀ ਚੀਜ਼ ਜੋੜ ਲੈਣੀ ਹੈ ਆਹ। ਠੀਕ ਹੈ ਜੀ। ਤੇ ਹੁਣ ਆਹ ਕਮੀਜ਼ ਹੈ ਤੇ ਆਪਾਂ ਇੱਧਰ ਬਾਜੂ ਵਾਲੇ ਪਾਸੇ ਸਿਲਾਈ ਲਾਉਣੀ ਸਟਾਰਟ ਕਰਾਂਗੇ। ਤੇ ਆਵਾਜ਼ ਦੀ ਕਹਿ ਦਿੰਦੇ ਨੇ ਕਈ ਭੈਣ ਭਰਾ ਵੀ, ਆਪਣੀ ਭੈਣਾਂ ਵੀ ਆਵਾਜ਼ ਨਹੀਂ ਆਉਂਦੀ ਹੈਗੀ, ਤੇ ਮੈਨੂੰ ਤਾਂ ਲੱਗਦਾ ਵੀ ਸਹੀ ਹੈ, ਤੇ ਤੁਸੀਂ ਸਾਰੇ ਹੀ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਆਵਾਜ਼ ਮੇਰੀ ਸਹੀ ਨਹੀਂ ਆਉਂਦੀ। ਜੇ ਨਹੀਂ ਸਹੀ ਆਉਂਦੀ ਫਿਰ ਆਪਾਂ ਮੈਕ ਵਗੈਰਾ ਲੈ ਆਵਾਂਗੇ। ਇੱਥੋਂ ਆਪਾਂ ਬਾਜੂ ਨੂੰ, ਬਾਜੂ ਦਾ ਜਿਹੜਾ ਕੱਪੜਾ ਹੁੰਦਾ ਫਾਲਤੂ, ਉਹਨੂੰ ਵੀ ਉੱਪਰ ਨੂੰ ਮੋੜ ਦੇਣਾ ਤੇ ਜਿਹੜਾ ਕਮੀਜ਼ ਦਾ ਹੁੰਦਾ ਉਹਨੂੰ ਨੀਚੇ ਨੂੰ ਕਰ ਦੇਣਾ, ਫਿਰ ਉਹਦੇ ਨਾਲ ਨਾ ਕੋਈ ਖਿੱਚ ਨਹੀਂ ਪੈਂਦੀ ਹੈਗੀ, ਇੱਥੋਂ ਸਹੀ ਰਹਿੰਦਾ। ਇਹਨੂੰ ਆਪਾਂ ਪੋਲਾ ਜਿੱਦਾਂ ਦੋਨੇ ਕੋਈ ਵੀ ਕੱਪੜਾ ਨਹੀਂ ਖਿੱਚਣਾ, ਇਹਨੂੰ ਪੋਲਾ ਰੱਖਦੇ ਹੋਏ ਨਾ ਆਪਾਂ ਇਸ ਤਰ੍ਹਾਂ ਸਟਿਚ ਕਰ ਲੈਣਾ। ਇਹ ਅਗਲੇ ਪਾਸੇ ਵੀ ਆਪਾਂ ਕਾਟ ਪਾਈ ਸੀ, ਆਪਾਂ ਕਟਿੰਗ ਦਿਖਾਇਆ ਸੀਗਾ। ਤੇ ਬੜੇ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਜੀ ਆਪਾਂ ਮੇਚਾਂਗੇ ਨਾ, ਦੇਖੋ ਹੁਣ ਆਪਣਾ ਕੋਈ ਵੀ ਕੱਪੜਾ ਵੱਧ ਘੱਟ ਨਹੀਂ ਹੋਇਆ, ਨਾ ਉਧਰਲਾ ਨਾ ਉਧਰਲਾ, ਐ ਸਹੀ ਤਰੀਕੇ ਨਾਲ ਬਾਜੂ ਲੱਗ ਕੇ ਤਿਆਰ ਹੋਈ। ਚਲੋ ਦੋ ਚਾਰ ਆਹ ਇੱਥੇ ਧਾਗੇ ਵਗੈਰਾ ਜਿਹੜੇ ਕੱਟ ਕੇ ਤੇ ਇਸ ਤਰ੍ਹਾਂ ਕਰਕੇ ਨਾ ਤੁਸੀਂ ਆਹ ਦੇਖੋ ਇਸ ਤਰ੍ਹਾਂ ਇਹਨੂੰ ਵੀ ਇਹ ਪਿੱਛੇ ਨੂੰ ਇਕੱਠਾ ਕਰਕੇ ਰੱਖ ਲੈਣਾ ਤੇ ਜਿਹੜਾ ਕਮੀਜ਼ ਦਾ ਕੱਪੜਾ ਹੈਗਾ ਇਹਨੂੰ ਵੀ ਥੱਲੇ ਨੂੰ ਮੋੜ ਕੇ ਰੱਖ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਦਾ ਆਪਣਾ ਬਾਂਹ ਜੋੜਨ ਦਾ ਤਰੀਕਾ ਆ ਮੋਢੇ ਦੇ ਨਾਲ। ਆਹ ਦੇਖੋ, ਦੇਖੋ, ਕੋਈ ਭੁੰਗ ਨਹੀਂ, ਕੋਈ ਵਾਲ ਨਹੀਂ, ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਅਗਲੀ ਸਾਈਡ ਹੈ ਤੇ ਇੱਧਰਲੀ ਜਿਹੜੀ ਆਪਣੀ ਬੈਕ ਸਾਈਡ ਹੈ, ਠੀਕ ਹੈ। ਇਸ ਤਰ੍ਹਾਂ ਆਪਾਂ ਬਾਂਹ ਜੋੜ ਕੇ ਤਿਆਰ ਕੀਤੀ ਤੇ ਇਸ ਤਰ੍ਹਾਂ ਹੀ ਤੁਸੀਂ ਦੂਸਰੀ ਬਾਂਹ ਜੋੜ ਲੈਣੀ ਹੈ। ਇਸੇ ਤਰੀਕੇ ਦੇ ਨਾਲ ਹੀ ਆਪਾਂ ਦੂਸਰੀ ਬਾਜੂ ਜੋੜ ਲੈਣੀ ਹੈ, ਠੀਕ ਹੈ। ਹਾਂਜੀ, ਤੇ ਲਓ ਜੀ, ਦੇਖੋ, ਇਸ ਤਰ੍ਹਾਂ ਆਪਣੀਆਂ ਦੋਨੇ ਬਾਜੂ ਲੱਗ ਕੇ ਤਿਆਰ ਨੇ ਤੇ ਇਸ ਤਰ੍ਹਾਂ ਬਿੱਲ ਬਾਜੂ ਆਪਾਂ ਬਣਾ ਲਈ ਹੈ। ਤੁਸੀਂ ਦੱਸਣਾ ਜ਼ਰੂਰ ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਆਪਣਾ ਕੰਮ ਤੇ ਕਿੱਦਾਂ ਤੁਹਾਨੂੰ ਆਹ ਬਾਜੂ ਲੱਗੀ ਹੈ ਤੇ ਕਿੱਦਾਂ ਮੋਢੇ ਜੋੜਨ ਦਾ ਤਰੀਕਾ ਤੁਹਾਨੂੰ ਕਿਵੇਂ ਪਸੰਦ ਆਇਆ ਜਾਂ ਨਹੀਂ। ਤੇ ਆਪਣੀ ਨਾ ਵੀਡੀਓ ਕੋਈ ਕਦੀ ਕਿਸੇ ਟਾਈਮ ਤੇ ਆਉਂਦੀ, ਕਦੀ ਕਿਸੇ ਟਾਈਮ ਤੇ ਆਉਂਦੀ ਹੈ। ਇਹਨੂੰ ਆਪਾਂ ਸਹੀ ਕਰਾਂਗੇ ਕਿਉਂਕਿ ਹੁਣ ਆਪਣਾ ਕੈਮਰਾਮੈਨ ਆ ਜਿਹੜਾ ਕੋਰਸ ਕਰਨ ਲੱਗ ਗਿਆ ਤੇ ਅੱਗਾ ਪਿੱਛਾ ਹੋ ਜਾਣਾ। ਤੇ ਇਹਦੇ ਵੀ ਚਲੋ ਆਪਾਂ ਸਹੀ ਕਰਾਂਗੇ, ਟਾਈਮ ਦੇਖਾਂਗੇ ਜਾਂ ਸਵੇਰੇ ਪਾ ਦਿਆ ਕਰਾਂਗੇ ਤੇ ਸ਼ਾਮ ਨੂੰ ਬਣਾ ਲਿਆ ਕਰਾਂਗੇ। ਇਹ ਤੁਹਾਡੇ ਤੇ ਫਿਰ ਇੱਕ ਹੀ ਟਾਈਮ ਆਇਆ ਕਰੂਗੀ। ਤੇ ਦੂਸਰੀ ਗੱਲ ਵੀ ਇਹਦੇ ਬੁੱਚ ਦੀ ਗੱਲ ਆਪਾਂ ਕਰਨ ਲੱਗੇ ਸੀਗੇ ਵੀ ਜਦੋਂ ਆਪਾਂ ਇਸ ਤਰ੍ਹਾਂ ਹੀ ਛੱਡ ਦਿੰਨੇ ਆ ਨਾ, ਇਸ ਤਰ੍ਹਾਂ ਹੀ ਆ ਵਿੱਚ ਜਿਹੜਾ ਆਪਾਂ ਬੁੱਚ ਦਿੰਨੇ ਆ ਕੱਪੜਾ, ਇਸ ਤਰ੍ਹਾਂ ਹੀ ਛੱਡ ਦਿੰਨੇ ਆ ਤੇ ਫਿਰ ਇਸ ਤਰ੍ਹਾਂ ਬਾਹਰ ਨਿਕਲਿਆ ਰਹਿੰਦਾ ਇਹ। ਜਦੋਂ ਆਪਣੀ ਭੀੜੀ ਬਾਜੂ ਹੁੰਦੀ ਹੈ ਫਿਰ ਤਾਂ ਆਪਣੇ ਇੰਜ ਕਰਕੇ ਨਿਕਲਿਆ ਰਹਿੰਦਾ, ਇਹ ਬੜਾ ਭੈੜਾ ਲੱਗਦਾ ਹੈ। ਤੇ ਬੈਲ ਬਾਜੂ ਤੇ ਕਿਵੇਂ ਜੋੜਨਾ ਤੇ ਨੈਰੋ ਬਾਜੂ ਤੇ ਕਿਵੇਂ ਜੋੜਨਾ, ਉਹ ਆਪਾਂ ਤੁਹਾਨੂੰ ਦੱਸਾਂਗੇ। ਅੱਜ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਇਹ ਬੈਲ ਬਾਜੂ ਤੇ ਇਹਨੂੰ ਆਪਾਂ ਕਿਵੇਂ ਅੰਦਰ ਨੂੰ ਕਰਨਾ ਹੈਗਾ। ਇਹਨੂੰ ਇਸ ਤਰ੍ਹਾਂ ਆਪਾਂ ਕਰ ਲੈਣਾ, ਦੇਖੋ ਇਸ ਤਰ੍ਹਾਂ, ਤੇ ਇਦਾਂ ਫੜ ਲੈਣਾ, ਠੀਕ ਹੈ। ਇਸ ਤਰ੍ਹਾਂ ਇਹਨੂੰ ਜੋੜਨਾ ਆਪਾਂ, ਇਹਦੇ ਤੇ ਸਿਲਾਈ ਲਾ ਲਵਾ ਦੇਣੀ ਆਪਾਂ ਇਸ ਤਰ੍ਹਾਂ ਕਰਕੇ। ਪਹਿਲਾਂ ਇੱਧਰ ਨੂੰ ਸਿੱਧੀ ਸਿਲਾਈ ਦੇ ਨਾਲ ਨਾਲ ਆਪਾਂ ਸਿਲਾਈ ਲਾ ਲੈਣੀ, ਜਿਹੜੀ ਇਹਦੀ ਫਿਟਿੰਗ ਦੀ ਸਿਲਾਈ ਨਾ ਉਹਦੇ ਨਾਲ ਨਾਲ ਸਿਲਾਈ ਲਾ ਦੇਣੀ। ਫਿਰ ਤੁਸੀਂ ਇਹਦਾ ਚੱਕ ਕੇ ਪੈਰ ਤੇ ਇੱਧਰ ਨੂੰ ਮੋੜ ਦੇਣਾ। ਆਹ ਦੇਖੋ, ਇਹਦਾ ਆਹ ਵਾਲਾ ਤਰੀਕਾ, ਤੁਸੀਂ ਇਸ ਤਰ੍ਹਾਂ ਮੋੜ ਲੈਣਾ ਇਸ ਤਰ੍ਹਾਂ, ਫਿਰ ਇਹ ਅੰਦਰ ਨੂੰ ਮੁੜੀ ਰਿਹਾ ਕਰੂਗੀ, ਬਾਹਰ ਨੂੰ ਨਹੀਂ ਦਿਸੂਗੀ। ਇੱਥੋਂ ਆਪਣਾ ਬੋਚਾ ਇਦਾਂ ਬਾਹਰ ਨੂੰ ਨਿਕਲਦਾ ਨਾ, ਆਹ ਦੇਖੋ। ਫਿਰ ਹੁਣ ਇਹਨੂੰ ਆਪਾਂ ਫੜ ਕੇ ਵੀ ਬਾਹਰ ਨੂੰ ਲਿਆਉਂਦੇ ਤੇ ਨਹੀਂ ਨਿਕਲਦਾ। ਆਹ ਦੇਖੋ, ਹੁਣ ਇਹਨੂੰ ਆਪਾਂ ਫੜ ਕੇ ਵੀ ਬਾਹਰ ਨੂੰ ਲਿਆਉਂਦੇ ਤੇ ਨਿਕਲਦਾ ਨਹੀਂਗਾ ਕਿਉਂਕਿ ਆਪਾਂ ਐਂ ਕਰਕੇ ਵਿੱਚ ਸਿਲਾਈ ਦੇ ਦਿੱਤਾ ਤੇ ਇਸ ਤਰ੍ਹਾਂ ਬਾਹਰ ਨੂੰ ਨਾ ਨਿਕਲੇ। ਤੁਸੀਂ ਇਹ ਵੀ ਦੱਸਿਓ ਵੀ ਕਿਵੇਂ ਲੱਗਾ ਤੁਹਾਨੂੰ ਇਹ ਮੇਰਾ ਤਰੀਕਾ। ਆਪਾਂ ਦੋਵਾਂ ਬਾਹਾਂ ਤੇ ਇਸ ਤਰ੍ਹਾਂ ਸਿਲਾਈ ਲਾ ਲਈਏ। ਤੇ ਹੁਣ ਇਹ ਬੁੱਚ ਜਿਹੜਾ ਬੈਲ ਬਾਜੂ ਤੇ ਵੀ ਜਿਹੜੇ ਇਸ ਤਰ੍ਹਾਂ ਪਾਕਿਸਤਾਨੀ ਬਣੀ ਹੁੰਦੀ ਉਹਦੇ ਤੇ ਵੀ ਨਹੀਂ ਨਿਕਲਦਾ। ਤੇ ਇੱਕ ਤਰੀਕਾ ਆਪਾਂ ਹੋਰ ਦੱਸਾਂਗੇ ਤੁਹਾਨੂੰ, ਉਹ ਜੇ ਨੈਰੋ ਬਾਜੂ ਤੁਸੀਂ ਰੱਖੀ ਹੈ ਤੇ ਉਹਦੇ ਤੇ ਵੀ ਨਹੀਂ, ਦੇਖੋ ਬਿਲਕੁਲ ਨਹੀਂ ਨਿਕਲਦਾ, ਹਨਾ। ਤੇ ਦੱਸੋ ਤੁਹਾਨੂੰ ਇਹ ਵੀ ਤਰੀਕਾ ਕਿਵੇਂ ਲੱਗਾ ਤੇ ਜਰੂਰ ਦੱਸਿਓ। ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।